ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਫੈਮਿਲੀ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਫੇਰ ਹਾਜ਼ਰ ਹੋਈ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਮੂੰਗੀ ਦੀ ਦਾਲ ਆ ਆਪਣੇ ਕੋਲੇ, ਉਹਦਾ ਆਟਾ ਗੁੰਨਣ ਦਾ ਤਰੀਕਾ ਔਰ ਰੋਟੀ ਬਣਾ ਕੇ ਦਿਖਾਵਾਂਗੇ। ਠੀਕ ਹੈ ਜੀ, ਬਣੇ ਰਹੋ ਵੀਡੀਓ ਦੇ ਐਂਡ ਤੱਕ ਤੇ ਸਾਰਾ ਤੁਸੀਂ ਇਹ ਦੇਖ ਲਓ ਆਪਾਂ ਕੀ ਕੀ ਚੀਜ਼ਾਂ ਇਹਦੇ ਵਿੱਚ ਆਟੇ ਦੇ ਵਿੱਚ ਪਾਵਾਂਗੇ। ਠੀਕ ਹੈ ਜੀ, ਇਹ ਆਪਾਂ ਕਣਕ ਦਾ ਆਟਾ ਛਾਣ ਕੇ ਪਰਾਤ ਦੇ ਵਿੱਚ ਰੱਖ ਲਿਆ। ਠੀਕ ਹੈ ਜੀ, ਇਹ ਮੇਰੇ ਕੋਲੇ ਜਵੈਣ ਆ, ਥੋੜੀ ਜਿਹੀ ਆਪਾਂ ਇਹਦੇ ਵਿੱਚ ਜਵੈਣ ਪਾਵਾਂਗੇ। ਆ ਦੇਖੋ ਜੀ, ਇੰਨੀ ਕੁ ਆਪਾਂ ਜਵੈਣ ਪਾਵਾਂਗੇ। ਇਹਨੂੰ ਇਸ ਤਰ੍ਹਾਂ ਹੱਥ ਦੇ ਨਾਲ ਦੋਨਾਂ ਹਥੇਲੀਆਂ ਦੇ ਨਾਲ ਮਸਲ ਕੇ ਪਾ ਲਿਓ। ਠੀਕ ਹੈ ਜੀ, ਹੁਣ ਆਪਣੇ ਕੋਲੇ ਆ ਤਿੰਨ ਕੁ ਹਰੀਆਂ ਮਿਰਚਾਂ ਮੈਂ ਬਰੀਕ ਕੱਟ ਲਈਆਂ ਸੀਗੀਆਂ, ਇਹ ਆ ਗਈਆਂ, ਇਹ ਵੀ ਵਿੱਚ ਪਾਵਾਂਗੇ। ਠੀਕ ਹੈ ਜੀ, ਉਸ ਤੋਂ ਬਾਅਦ ਆਪਣੇ ਕੋਲੇ ਆ ਬੇਸਣ ਆ, ਇੱਕ ਕੌਲੀ ਬੇਸਣ ਦੀ ਆਪਾਂ ਸਾਣ ਕੇ ਰੱਖ ਦਿੱਤੀ ਸੀ, ਇਹ ਹੈਗਾ, ਇਹਨੂੰ ਵੀ ਵਿੱਚ ਪਾਵਾਂਗੇ। ਬੇਸਣ ਦੇ ਨਾਲ ਨਾ ਬਹੁਤ ਸੋਹਣੇ ਵਧੀਆ ਪਰੌਂਠੇ ਬਣ ਕੇ ਰੈਡੀ ਹੁੰਦੇ ਆ ਇਹ। ਤੇ ਆਹ ਆਪਣੇ ਕੋਲੇ ਮਸਾਲੇ ਆ ਜੀ, ਮਿਰਚ ਆ, ਲਾਲ ਮਿਰਚ ਆ, ਮੇਥੀ ਆ, ਨਮਕ ਆ ਤੇ ਹਲਦੀ ਆ। ਠੀਕ ਹੈ ਜੀ, ਇਹ ਵੀ ਆਪਾਂ ਸਾਰੇ ਵਿੱਚ ਪਾਵਾਂਗੇ। ਠੀਕ ਹੈ ਜੀ, ਹੁਣ ਆਪਣੇ ਕੋਲੇ ਹੈਗੇ ਇਹ ਪਿਆਜ਼, ਆਪਾਂ ਇਹਦੇ ਚੌਪਰ ਦੇ ਵਿੱਚ ਇਸ ਤਰ੍ਹਾਂ ਪਿਆਜ਼ ਕਰ ਲਏ ਸੀਗੇ, ਇਸੇ ਦੇ ਵਿੱਚ ਹੀ ਕੀਤੇ ਸੀਗੇ ਤੇ ਇਦਾਂ ਹੀ ਮੈਂ ਰੱਖ ਲਏ। ਠੀਕ ਹੈ ਜੀ, ਇਹਨਾਂ ਨੂੰ ਪਾਵਾਂਗੇ। ਤੇ ਜਿਹੜੀ ਦਾਲ ਆ ਉਹ ਆਪਾਂ ਸਭ ਤੋਂ ਐਂਡ ਦੇ ਵਿੱਚ ਨਾ, ਜਦੋਂ ਆਪਾਂ ਆਹ ਮਸਾਲੇ ਵਿੱਚ ਰਲਾ ਲਏ, ਆ ਪਾਣੀ ਵਿੱਚ ਪਿਆਜ਼ਾਂ ਵਾਲਾ ਵਿੱਚ ਪਾ ਲਵਾਂਗੇ। ਇਹਨਾਂ ਨੂੰ ਰਲਾ ਲਓ ਪਹਿਲਾਂ ਇਸ ਤਰ੍ਹਾਂ ਹੱਥ ਦੇ ਨਾਲ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਦਾਲ ਦੇ ਨਾਲ ਇਹਨਾਂ ਨੂੰ ਗੁੰਨ ਕੇ ਰੈਡੀ ਕਰ ਲਵਾਂਗੇ ਆਟੇ ਨੂੰ। ਇਸ ਤਰ੍ਹਾਂ ਜਿਹੜਾ ਨੂਣ ਮਿਰਚ ਆ, ਮਸਾਲੇ ਆ, ਸਾਰੇ ਵਿੱਚ ਮੈਚ ਹੋ ਜਾਣਗੇ, ਹਰੀ ਮਿਰਚ ਆ। ਠੀਕ ਹੈ ਜੀ, ਇਸ ਤਰ੍ਹਾਂ ਇਹ ਪਾ ਲਿਆ। ਇਸ ਤੋਂ ਬਾਅਦ ਹੁਣ ਤੁਸੀਂ ਕੀ ਕਰਨਾ, ਆਪਣੇ ਕੋਲੇ ਇੰਨੀ ਕੁ ਦਾਲ ਆ, ਇੱਕ ਡੋਂਗਾ, ਠੀਕ ਹੈ, ਇਹਨੂੰ ਵਿੱਚ ਪਾ ਕੇ ਇਹਦੇ ਨਾਲ ਹੀ ਮੈਨੂੰ ਲੱਗਦਾ ਵੀ ਆਪਣਾ ਆਟਾ ਗੁੱਝ ਕੇ ਰੈਡੀ ਹੋ ਜਾਊਗਾ। ਠੀਕ ਹੈ ਜੀ, ਇਹ ਆਪਾਂ ਦਾਲ ਪਾ ਲਈ ਵਿੱਚ ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ ਗੁੰਨਣ ਦਾ ਤਰੀਕਾ। ਇਸ ਤਰ੍ਹਾਂ ਦਾਲ ਦੇ ਨਾਲ ਨਾਲ ਹੀ ਆਟਾ ਗੁੱਝ ਕੇ ਥੋੜਾ ਜਿਹਾ ਪਾਣੀ ਬਸ ਮੁੱਕੀ ਦੇ ਨੂੰ ਆਟੇ ਦੇ ਨੂੰ ਭਲਾਂ ਦੀ ਪਾਉਣਾ ਪਵੇ, ਪਰ ਉਹ ਇੰਨੇ ਕੁ ਦੇ ਵਿੱਚ ਹੀ ਗੁੰਨ ਕੇ ਆਪਣਾ ਆਟਾ ਰੈਡੀ ਹੋ ਜਾਊਗਾ। ਠੀਕ ਹੈ ਜੀ, ਮੈਂ ਤਾਂ ਇਸ ਤਰ੍ਹਾਂ ਹੀ ਕਰਦੀ ਹੁੰਦੀ ਜੀ, ਜੇ ਸਵੇਰ ਦੇ ਟਾਈਮ ਦਾਲ ਬਚ ਜਾਵੇ ਹੈ ਨਾ, ਮੂੰਗੀ ਮਸਰਾਂ ਦੀ ਜਾਂ ਮੂੰਗੀ ਛੋਲਿਆਂ ਦੀ ਹੈ ਨਾ, ਧੋਮੀ ਮੂੰਗੀ, ਕਾਲੇ ਛੋਲਿਆਂ ਦੀ, ਆਲੂ ਪਾਏ ਹੋਏ ਹੁੰਦੇ ਵਿੱਚ, ਉਹਨਾਂ ਨੂੰ ਮੈਂ ਦਾਲ ਦੇ ਵਿੱਚ ਇਸ ਤਰ੍ਹਾਂ, ਫਿਰ ਨਹੀਂ ਕੋਈ ਖਾਂਦਾ ਹੈ ਨਾ, ਵੇਸਟਿੰਗ ਜਾਂਦੀ ਆ, ਤੇ ਸਵੇਰ ਦੇ ਟਾਈਮ ਦਹੀਂ ਦੇ ਨਾਲ ਤੇ ਚਟਨੀ ਦੇ ਨਾਲ ਪਰੌਂਠੇ ਬਣਾ ਕੇ ਰੈਡੀ ਕਰ ਦਈਦੇ ਆ। ਠੀਕ ਹੈ ਜੀ, ਇਹ ਆਪਾਂ ਹੁਣ ਇਸ ਤਰ੍ਹਾਂ ਆਟਾ ਗੁੰਨ ਲੈਂਦੇ ਆ। ਲਓ ਜੀ, ਠੀਕ ਹੈ ਜੀ, ਆ ਥੋੜਾ ਜਿਹਾ ਪਾਣੀ ਪਾ ਕੇ ਵਿੱਚ ਆਟਾ ਜਿਹੜਾ ਆਪਾਂ ਰਲਾ ਲਾਵਾਂਗੇ।
ਫਿਰ ਨਾ 5 ਕੁ ਮਿੰਟ ਆਟੇ ਨੂੰ ਰੈਸਟ ਤੇ ਛੱਡ ਦਿਆ ਕਰੋ ਤੁਸੀਂ, ਤੇ ਬਾਅਦ 'ਚ ਜਦੋਂ ਮੁੱਕੀ ਉਦੋਂ ਬਾਅਦ ਦਿਆ ਕਰੋ, ਠੀਕ ਹੈ ਜੀ। ਥੋੜਾ ਜਿਹਾ ਪਾਣੀ ਹੋਰ ਪਊਗਾ ਜੀ। ਇਸ ਤਰ੍ਹਾਂ ਸਾਰਾ ਆਟਾ ਆਪਾਂ ਇਕੱਠਾ ਕਰ ਦੇਣਾ ਇੱਕ ਸਾਈਡ ਤੇ। ਹਾਂਜੀ, ਹੁਣ ਨਾ ਆਪਾਂ ਆਟੇ ਨੂੰ ਵੀਰੇ ਰੈਸਟ ਤੇ ਰੱਖ ਦਾਂਗੇ, ਬਸ ਮੁੱਕੀ ਦੇ ਦਈਏ, ਹੈ ਨਾ। ਕੇਰਾਂ ਮੁੱਕੀ ਦੇ ਕੇ ਇਸ ਤਰ੍ਹਾਂ ਰੈਡੀ ਕਰ ਲਿਓ ਤੇ 5 ਕੁ ਮਿੰਟ ਢੱਕ ਦਿਓ ਆਟਾ। ਇਹਨੂੰ ਢੱਕ ਦਿੰਨੇ ਆ ਕੱਪੜੇ ਦੇ ਨਾਲ ਤੇ ਫਿਰ ਆਪਾਂ ਰੋਟੀ ਬਣਾ ਕੇ ਤੁਹਾਨੂੰ ਦਿਖਾਉਂਦੇ ਆ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਆਟਾ ਗੁੰਨ ਲਿਆ ਸੀ, ਗੁੰਦ ਕੇ ਮੁੱਕੀ ਦੇ ਕੇ ਰੱਖ ਲਿਆ, ਘਿਓ ਲਾ ਲੈਣਾ ਇਹਦੇ ਉੱਪਰ, ਠੀਕ ਹੈ। ਤੇ ਹੁਣ ਆਪਾਂ ਪਰੌਂਠਾ ਬਣਾਉਣ ਦਾ ਤਰੀਕਾ ਤੁਹਾਨੂੰ ਦੱਸਦੇ ਹਾਂ। ਦੇਖੋ ਜੀ, ਠੀਕ ਹੈ ਜੀ। ਤੇ ਸੈਲਫ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਈ ਸੀ, ਆਪਾਂ ਇੱਥੇ ਵੇਲ ਕੇ ਇਹਨੂੰ ਰੈਡੀ ਕਰਾਂਗੇ, ਠੀਕ ਹੈ ਜੀ। ਸਿੰਪਲ ਜਿਵੇਂ ਆਲੂ ਦੇ ਪਰੌਂਠੇ ਦੀ ਵੇਲਦੇ ਹੁੰਦੇ ਆ, ਪੋਲਾ ਪੋਲਾ ਇਸ ਤਰ੍ਹਾਂ ਵੇਲਣਾ, ਠੀਕ ਹੈ। ਕੋਈ ਇਹਦੇ ਵਿੱਚ ਫੋਲਡਿੰਗ ਨਹੀਂ ਕਰਨੀ, ਕੁਛ ਨਹੀਂ ਕਰਨਾ। ਅੱਗੇ ਤੁਹਾਨੂੰ ਮੈਂ ਦੱਸਦੀ, ਉੱਧਰ ਆਪਾਂ ਤਵਾ ਗਰਮ ਹੋਣਾ ਰੱਖ ਦਿੱਤਾ ਔਰ ਘਿਓ ਵੀ ਗਰਮ ਹੋਣਾ ਰੱਖ ਦਿੱਤਾ, ਬਸ ਇਹੀ ਕੰਮ ਹੈ ਇਹਦਾ। ਤੇ ਅੱਗੇ ਮੈਂ ਤੁਹਾਨੂੰ ਇਹਦਾ ਦੱਸਦੀ ਹਾਂ। ਆਪਾਂ ਦੇਖੋ ਘਿਓ ਆਪਣਾ ਗਰਮ ਹੋ ਗਿਆ। ਉਹ ਉਤਾਰ ਦਿੰਨੇ ਆ, ਸਾਈਡ ਤੇ ਕਰ ਦਿੰਨੇ ਆ। ਇੱਥੇ ਥੋੜਾ ਜਿਹਾ ਤਵੇ ਦੇ ਉੱਪਰ ਇਸ ਤਰ੍ਹਾਂ ਘਿਓ ਲਾ ਲਓ, ਪਰੌਂਠਾ ਪਾ ਦਿਓ, ਠੀਕ ਹੈ ਜੀ। ਬਹੁਤ ਜਲਦੀ ਤੇ ਸੌਖੇ ਬਣ ਕੇ ਰੈਡੀ ਹੋ ਜਾਂਦੇ ਆ। ਹਾਂਜੀ, ਹੁਣ ਆਪਾਂ ਇਹਦੀ ਪਲਟੀ ਕਰਾਂਗੇ, ਇਹਦੇ ਤੇ ਘਿਓ ਲਾਵਾਂਗੇ।
ਬਹੁਤ ਸੋਹਣੇ ਪਰੌਂਠੇ ਬਣ ਕੇ ਰੈਡੀ ਹੋ ਜਾਂਦੇ ਆ ਜੀ। ਘਿਓ ਲਾ ਦਿੱਤਾ ਆਪਾਂ ਤੇ ਹੁਣ ਇਹਦੀ ਫਿਰ ਪਲਟੀ ਕਰ ਦੇਵਾਂਗੇ। ਫਿਰ ਇਧਰਲੀ ਸਾਈਡ ਥੋੜਾ ਜਿਹਾ ਘਿਓ ਲਾਵਾਂਗੇ, ਕਿਉਂਕਿ ਪਹਿਲਾਂ ਤਾਂ ਲੱਗਿਆ ਹੋਇਆ, ਤਵੇ ਦੇ ਉੱਪਰ ਲਾਇਆ ਸੀ ਨਾ। ਜਿਹੜਾ ਬੇਸਣ ਆਪਾਂ ਪਾਉਂਦੇ ਆ ਨਾ, ਉਹਦੇ ਨਾਲ ਕਰੰਚੀ ਜਿਹੇ ਬਣ ਜਾਂਦੇ ਆ ਜੀ। ਜਿਵੇਂ ਆਪਾਂ ਪਕੌੜਿਆਂ 'ਚ ਬੇਸਣ ਪਾਏ ਵਧੀਆ ਬਣਦੇ ਹੁੰਦੇ ਆ ਹਨਾ, ਉਸ ਤਰ੍ਹਾਂ ਦਾ ਟੇਸਟ ਆਉਂਦਾ ਫਿਰ ਜੇ ਆਪਾਂ ਬੇਸਣ ਵਿੱਚ ਤੇ ਜਵੈਣ ਪਾ ਲੈਂਦੇ ਆ। ਇਹ ਥੋੜਾ ਜਿਹਾ ਘਿਓ ਹੋਰ ਲਾ ਲੈਂਦੇ ਆ, ਦੂਸਰਾ ਪਰੌਂਠਾ ਵੀ ਆਪਾਂ ਪਾ ਦਿੰਦੇ ਹਾਂ। ਠੀਕ ਹੈ ਜੀ, ਆ ਦੇਖੋ ਕਿੰਨਾ ਸੋਹਣਾ ਬਣ ਕੇ ਇਹ ਰੈਡੀ ਹੋਇਆ। ਫੋਲਡਿੰਗ ਕਰ ਲਓ, ਬਿਲਕੁਲ ਵੀ ਨਹੀਂ ਟੁੱਟਦਾ। ਠੀਕ ਹੈ ਜੀ। ਪਲਟੀ ਕਰ ਦਿਓ ਜੀ। ਜਿਸ ਤਰ੍ਹਾਂ ਜਦੋਂ ਆਪਾਂ ਪਲਟੀ ਕਰਦੇ ਨਾ, ਘਿਓ ਤਵੇ ਦੇ ਉੱਪਰ ਹੀ ਲਾ ਲਿਆ ਕਰੋ, ਫੇਰ ਹੀ ਪਰੌਂਠੇ ਵਧੀਆ ਬਣ ਕੇ ਰੈਡੀ ਹੁੰਦੇ ਆ। ਠੀਕ ਹੈ ਜੀ। ਨਾਲੇ ਬੱਚਿਆਂ ਦੇ ਟਿਫਨ 'ਚ ਪੈ ਜਾਂਦੇ ਆ ਜੀ, ਵਧੀਆ ਚੀਜ਼ ਬਣ ਕੇ ਰੈਡੀ ਹੋ ਜਾਂਦੀ ਹੈ। ਲੈ ਨੂੰ ਕੌਲੀ 'ਚ ਦਹੀਂ। ਆ ਲਓ ਜੀ, ਆਪਣਾ ਦੂਸਰਾ ਪਰੌਂਠਾ ਵੀ ਬਣ ਕੇ ਰੈਡੀ ਹੋ ਗਿਆ ਤੇ ਅੱਗੇ ਆਪਾਂ ਬਣਾਈ ਜਾਂਦੇ ਆ। ਆ ਲਓ ਜੀ, ਦਹੀਂ ਦੇ ਨਾਲ ਮੇਥੀ ਆਲੂਆਂ ਦੀ ਤਰ੍ਹਾਂ ਪਰੌਂਠੇ ਬਣ ਕੇ ਰੈਡੀ ਹੋ ਗਏ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਬਣਾ ਕੇ ਰੈਡੀ ਕਰ ਸਕਦੇ ਹੋ। ਤੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਈ, ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਕੱਲ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।